ਇਹਦੇ ਵਿੱਚ ਕੱਟ ਕੱਟ ਪਾਈ ਜਾਊ ਜੀ।
ਠੀਕ।
ਇਹ ਗੱਠਾ ਚੱਕਦੇ ਆ, ਜਿਹੜੀ ਆਪਾਂ ਜੀਰੀ ਵੱਢਦੇ ਆ, ਉਹਦੇ ਬਾਅਦ ਗੱਠਾ ਬਣਾ ਜਾਂਦੇ ਆ। ਉਸ ਤੋਂ ਬਾਅਦ ਇਹ ਗੱਠਾ ਜੀ ਟਰਾਲਾ ਇਹਦੇ ਪਿੱਛੇ ਪੈ ਜਾਂਦਾ ਜੀ।
ਅੱਛਾ।
ਸਿੱਧਾ ਉਹਦੇ ਵਿੱਚ ਹੀ ਤਾਰਦੀ ਹੈ ਜੀ, ਟਰਾਲੇ 'ਚ ਲੋਡ ਕਰਦੇ ਆ। ਇੱਕ ਬੰਦਾ ਲੇਬਰ ਲਈ ਚਾਹੀਦਾ ਓਨਲੀ।
ਠੀਕ ਹੈ।
ਇਹਦਾ ਕੀ ਪ੍ਰਾਈਸ ਆ ਬਾਈ?
ਇਹਦਾ ਜੀ ਅੱਜ ਲਈ ਆਪਣੇ ਹੈਗੇ ਆ ਜੀ, ਉਹ ਤਾਂ ਹੈਗਾ ਜੀ ਇਹਦਾ ਪ੍ਰਾਈਸ।
ਤੇ ਪ੍ਰੀਤ ਵਾਲੇ 987 ਪ੍ਰੀਤ। LED ਲਾਈਟਾਂ। ਪ੍ਰੀਤ 6049। ਸਾਈਡ ਗੇਅਰ ਨਹੀਂ ਹੈਗਾ ਇਹ। ਇਹ ਨੀਲੇ ਰੰਗ ਚ ਪ੍ਰੀਤ 6049।
2 ਮਿੰਟ ਫਰੀ, 1 ਮਿੰਟ ਆ ਗਿਆ।
देख लो अपने हिसाब से।
ਦਸਮੇਸ਼ ਕੈਬਨ ਵਾਲੀ ਹੈ ਨਾ ਇਹ? ਮੈਸੀ ਨਵੀਂ ਸ਼ੋਅ ਚ ਆ ਗਿਆ ਨਾ?
ਸਾਰੇ ਅਲੱਗ-ਅਲੱਗ ਮਾਡਲ ਲਾਏ ਹੋਏ ਨੇ।
ਆ ਨਵੀਂ ਸ਼ੋਅ ਚ ਆ ਗਿਆ ਮੈਸੀ।
ਤੋਂ ਸ਼ੁਰੂ ਨੇ ਮਤਲਬ ਪਹਿਲੇ ਉਦੋਂ ਮਾਡਲ ਤੋਂ।
ਹਾਂ।
ਆਵੇ ਬਾਈ ਦੇਖ, ਛੋਟਾ ਆਹ ਦਿਖਾ ਬਾਈ, ਟਰੈਕਟਰ ਚਲਾਈ ਆਉਂਦਾ ਬਾਈ। ਇਹ ਰੰਗ ਨਹੀਂ
ਸਹੀ ਗੱਲ ਆ। ਆ ਕਾਹਦੇ ਲਈ ਹੋ ਗਈ? ਖਲ ਫੀਡ ਵਾਲੀ ਹੋ ਗਈ ਨਾ। ਇਹ ਸਾਰੇ ਫੀਡ ਵਾਲੀ ਨੇ ਇੱਧਰ ਨਾ, ਦਵਾਈਆਂ ਦਵਾਈਆਂ ਹੋ ਗਈਆਂ ਜਿਵੇਂ।
ਆਹ ਜਿਵੇਂ ਆਹ ਪ੍ਰੋਡਕਟ ਇਹਨਾਂ ਨੇ ਲਾਏ ਹੋਏ ਨੇ ਸੈਂਪਲ, ਜਿਹੜੇ ਜਿਹੜੇ ਪ੍ਰੋਡਕਟ ਆਉਂਦੇ ਨੇ ਨਾ ਇਹਨਾਂ ਦੇ, ਸਾਡੇ ਇਹ ਕੰਪਨੀ ਦੇ ਆਹ ਪ੍ਰੋਡਕਟ ਆਉਂਦੇ।
ਹਾਂ। ਆਈ ਚੱਲੀਏ ਇੱਧਰ ਨੂੰ।
ਆਵੇ ਜਿਵੇਂ ਆਵੇ ਡਿਸਪਲੇ ਕੀਤੇ ਹੋਏ ਨੇ।
ਹਾਂ। ਹਾਂ, ਸਹੀ ਗੱਲ। ਫੀਡ ਹੈ ਵੀ।
ਹਾਂ।
ਆਹ ਵੀ ਫੀਡ ਦੇ ਵੱਧ ਨੇ।
ਫੀਡ ਜਿਵੇਂ ਦੁੱਧ ਵਧਾਉਣ ਵਾਲਾ ਜਿਹੜੇ ਆਉਂਦੇ ਨੇ ਪ੍ਰੋਡਕਟ ਆਉਂਦੇ ਨੇ, ਕੰਪਨੀਆਂ ਨਵੇਂ ਨਵੇਂ ਪ੍ਰੋਡਕਟ ਕੱਢਦੇ।
ਆ ਭਈਆ ਫੀਡ ਇੱਧਰ।
ਕਾਸਾ ਫੀਡ।
ਪਾਸਾ ਫੀਡ, ਹਾਂ। ਦਵਾਈਆਂ ਦਵਾਈਆਂ ਸਾਰਾ ਕੁਝ, ਦਵਾਈਆਂ ਦਵਾਈਆਂ ਹੋ ਗਈਆਂ ਜਿਵੇਂ।
ਸਾਰਾ ਪਸ਼ੂ, ਹਾਂ, dairy farm.
Dairy farm ਦਾ, ਹਾਂ। ਚੱਲੀਏ ਅੱਗੇ।
ਹਾਂ, ਅੱਗੇ ਵਾਲੇ ਹਾਲ ਚ।
ਮਹਿੰਦਰਾ 585 ਹੈ। ਇਹ ਕਿਹੜਾ? ਅਰਜਨ ਨੋਵਾ ਹਨਾ? ਇਹ ਕਿੰਨਾ? 605 DI ਹੈ।
605 DI।
ਆ ਕਿਹੜਾ? 655। ਵੇਟ ਦੇਖ ਲੈ ਕਿੰਨੇ ਪਾਇਆ ਮੂਰੇ।
ਚੱਲ ਚੱਲੀਏ।
ਆਹ ਸਟਾਲ
ਦੁੱਧ ਵਧਾਉਣ ਦਾ ਫਾਰਮੂਲਾ। ਨੀਲੀ ਗਿਰੀ ਫੀਡ। ਪ੍ਰੀਮੀਅਰ ਟਰੈਕਟਰ ਹੈ ਇਹ, ਟਰੈਕਟਰ ਨਹੀਂ, ਪ੍ਰੀਮੀਅਰ ਟਰੈਕਟਰ ਹੈ ਇਹ, ਸਿਰਫ ਟਰੈਕਟਰ ਨਹੀਂ। ਚੱਕ ਭਾਈ, ਬਾਈ ਟੈਸਟ ਡਰਾਈਵ ਲੈ। ਚੀਜ਼ ਵਧੀਆ ਹੂੰ ਹਨਾ, ਗੇੜੇ ਗੂੜੇ ਦੇਣ ਨੂੰ ਲੋੜ ਆ।
ਆ ਦੇ, ਇਹ ਦੇਖ ਲਾ, ਅਲੱਗ ਅਲੱਗ ਰੰਗ ਨੇ ਮੇਲੇ ਦੇ।
ਸਹੀ ਗੱਲ ਆ।
ਬੈਵਲ ਗੇਅਰ ਦੇ ਨਾਲ ਆ ਇਹ। 1180। ਹਾਂ, ਆਮ ਕ੍ਰਾਸ ਹੁੰਦੇ ਆ, ਇਹਦੇ ਬੈਵਲ ਗੇਅਰ ਦਿੱਤੇ ਵੇ ਆ। ਇਹ ਫੁੱਲੀ ਹਿੱਸਾ ਤੇਲ ਦੇ ਵਿੱਚ, ਜਿਵੇਂ ਚਿੱਕੜ ਕੱਦੂ ਚ ਮਰਜ਼ੀ ਤੁਰੇ ਫਿਰੋ ਇਹਦੇ ਨਾਲ। ਕ੍ਰਾਸ ਨਹੀਂ ਹੈਗਾ ਜੀ, ਇਹਦੇ ਚ ਬੈਵਲ ਗੇਅਰ ਦਿੱਤੇ ਹੋਏ। ਇਹਦੀ ਕਟਾਈ, ਹਾਂ, ਇਹ ਜਿਵੇਂ ਆਮ ਟਰੈਕਟਰ ਦੀ ਜਿਹੜੀ ਫੋਰ ਵੀਲ ਹੁੰਦੀ ਆ, ਉਹ ਬੈਕ ਸਾਈਡ ਤੋਂ ਨਿਕਲਦੀ ਆ ਪਿੱਛੋਂ। ਇਹਦੀ ਤੁਸੀਂ ਡਰਾਈਵ ਦੇਖੋਗੇ, ਇਹ ਗੇਅਰ ਚੋਂ ਨਿਕਲਦੀ ਹੈ। ਗੇਅਰ ਦੇ ਵਿੱਚੋਂ ਇੰਨਾ ਡਿਸਟੈਂਸ, ਹਾਈਟ ਨਹੀਂ ਹੁੰਦੀ ਫੋਰ ਵੀਲ ਦੀ। ਠੀਕ ਹੈ। ਆ ਬਾਕੀ ਆ ਜਿਹੜਾ ਦਿੱਤਾ ਇਹਦੇ ਸਾਰਾ ਕੁਛ ਹੈਵੀ ਹੋਊਗੀ, ਸਾਰਾ ਕੁਝ ਦਿੱਤਾ।
ਸੌਂਕੀ ਸਰਦਾਰ।
ਸਹੀ ਗੱਲ ਆ। ਉਹ ਵੀ ਨਾ ਕੋਈ ਚੱਕਰ ਨਹੀਂ ਉਹਦਾ। ਕਿੰਨੀਆਂ ਹੋਈ ਨੇ? ਉਹ ਸੱਲੀ ਵਾਲੀ ਆ ਗਈ ਨਾ ਉਹ। ਆਹ ਕਾਹਦੇ ਵਾਲੀ ਆ? ਗੱਠਾ, ਅਚਾਰ ਵਾਲੀ।
ਇਹ ਕਾਹਦੇ ਕੰਮ ਆਉਂਦੀ ਆ ਬਾਈ ਇਹ?
ਇਹ ਜੀ ਆਪਣਾ ਜੀ ਆਪਾਂ ਗੱਠਾ, ਉਹ ਨਹੀਂ, ਸੌਰੀ, ਅਚਾਰ ਬਣਾਉਂਦੇ ਨੇ, ਅਚਾਰ। ਅਚਾਰ ਇਹਦੇ ਵਿੱਚ ਇਹ ਜਿਵੇਂ ਉਹ ਮਸ਼ੀਨ ਖੜੀ ਹੈ ਸਾਹਮਣੇ, ਉਹਦੇ ਅੱਗੇ ਟੋਕਰੀ ਲੱਗੀ ਹੋਈ ਹੈ ਜੀ।
ਹਾਂ, ਇਹਦੇ ਵਿੱਚ ਪਾਈ ਜਾਊ।
ਇਹਦੇ ਵਿੱਚ ਕੱਟ ਕੱਟ ਪਾਈ ਜਾਊ ਜੀ।
ਠੀਕ।
ਇਹ ਜੀ ਇਹ ਗੱਠਾ ਚੱਕਦੇ ਆ, ਜਿਹੜੀ ਆਪਾਂ ਜੀਰੀ ਵੱਢਦੇ ਆ, ਉਹਦੇ ਬਾਅਦ ਗੱਠਾ ਬਣਾ ਜਾਂਦੇ ਆ। ਉਸ ਤੋਂ ਬਾਅਦ ਇਹ ਗੱਠਾ ਜੀ ਟਰਾਲਾ ਇਹਦੇ ਪਿੱਛੇ ਪੈ ਜਾਂਦਾ ਜੀ।
ਅੱਛਾ।
ਸਿੱਧਾ ਉਹਦੇ ਵਿੱਚ ਹੀ ਤਾਰਦੀ ਹੈ ਜੀ ਟਰਾਲੇ 'ਚ ਲੋਡ ਕਰਦੇ ਆ। ਇੱਕ ਬੰਦਾ ਲੇਬਰ ਲਈ ਚਾਹੀਦਾ ਓਨਲੀ।
ਠੀਕ ਹੈ। ਇਹਦਾ ਕੀ ਪ੍ਰਾਈਸ ਆ ਬਾਈ?
ਇਹਦਾ ਜੀ ਅੱਜ ਲਈ ਆਪਣੇ ਹੈਗੇ ਜੀ, ਊਂ ਤਾਂ ਹੈਗਾ ਜੀ ਇਹਦਾ ਪ੍ਰਾਈਸ 2,40,000 ਰੁਪਏ ਜੀ।
ਅੱਛਾ ਜੀ।
ਅੱਜ ਦਾ ਪ੍ਰਾਈਸ ਹੈਗਾ ਜੀ 2,20,000 ਰੁਪਏ।
2,20,000।
ਹਾਂ ਜੀ।
ਯਾਨੀ 20,000 ਦਾ ਡਿਸਕਾਊਂਟ ਆ।
ਹਾਂ, 20,000 ਦਾ ਡਿਸਕਾਊਂਟ ਦੇ ਤਾ ਜੀ ਅੱਜ।
ਇਹਦਾ ਬਾਈ?
ਇਹਦਾ ਜੀ ਇਹ ਹੈਗਾ ਜੀ 1.5 ਜੀ।
ਅੱਛਾ।
1,50,000 ਜੀ। ਇਹਦਾ ਪ੍ਰਾਈਸ ਦੇਤਾ ਜੀ ਅੱਜ ਆਪਾਂ ਨੇ ਉਹੀ ਜੀ, 1,20,000 ਰੁਪਏ ਜੀ।
ਠੀਕ ਹੈ, ਇਹ 30,000 ਦਾ ਆਫ ਲੱਗ ਗਿਆ ਇਹਦੇ।
ਹਾਂ ਜੀ।
ਆ ਗੱਠਾਂ ਵਾਲੀ ਹੈ।
ਟਰੈਕਟਰ ਵੀ ਨਾਲ ਦਵਾਂਗੇ। ਇਹ ਆ ਸਪਰੇਅ ਵਾਲੀ ਮਸ਼ੀਨ ਆ ਨਾ ਇਹ? ਹਾਂ, ਇਹ ਸਪਰੇਅ ਵਾਲੀ ਮਸ਼ੀਨ ਹੈ। ਇਹ ਨਵੇਂ ਤਰੀਕੇ ਦੀ ਚੱਲੀ ਆ। ਇਹ ਆ ਆਲੇ ਦੁਆਲੇ ਉਹਦੀਆਂ ਬਾਹਾਂ ਜਿਹੀਆਂ ਖੁੱਲ ਜਾਂਦੀਆਂ ਨੇ ਤੇ ਫਿਰ ਇਹ ਸਪਰੇਅ ਕਰਦੀ ਆ। ਆ ਜਿਹੜੀਆਂ ਬਾਹਾਂ ਜਿਹੀਆਂ ਇਕੱਠੀਆਂ ਹੋਈਆਂ ਹੋਈਆਂ ਨੇ। ਹਾਂ, ਬਾਕੀ ਕੰਮ ਬਹੁਤ ਛੇਤੀ ਨਿਬੜਦਾ ਇਹਦੇ ਨਾਲ। ਹਾਂ, ਸ਼ਕਤੀਮਾਨ ਵਾਲਿਆਂ ਦੀ ਆ। ਬਾਕੀ ਹੋਰ ਵੀ ਕਾਫੀ ਮਸ਼ੀਨਰੀ ਇੱਥੇ ਹੈਗੀ ਆ। ਸਾਰੇ ਇਹਨਾਂ ਦੇ ਅੱਡ ਅੱਡ ਜਿਹੜੇ ਪ੍ਰੋਡਕਟ ਨੇ, ਉਹ ਇੱਥੇ ਹੈਗੇ ਨੇ। ਬਾਕੀ ਇੱਧਰ ਨਾਲ ਨਾਲ ਹੋਰ ਸਾਰੀਆਂ ਸਟਾਲਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ।
ਤੇ ਇੱਧਰ ਆ ਗਏ ਆਪਾਂ, ਇੱਧਰ ਰਾਇਲ ਐਨਫੀਲਡ ਵਾਲੇ। ਤੇ ਆ ਮੈਨੂੰ ਲੱਗਦਾ ਅਚਾਰ ਆ ਗਿਆ ਇੱਧਰ। ਅਚਾਰ ਆ ਨਾ ਇਹ? ਅਚਾਰ।
ਅਲੱਗ-ਅਲੱਗ ਤਰ੍ਹਾਂ ਦਾ ਸਾਰਾ, ਮਿਰਚਾਂ ਹੋ ਗਈਆਂ।
ਸਿਆਣਪ ਤਾਂ ਇਹੀ ਆ ਆਪਣੀ। ਜਿਹੜਾ ਸਵੇਰੇ ਕਹਿੰਦਾ 480 ਆ ਗਈ।
ਔਲੇ ਦਾ, ਅੰਬ ਦਾ ਹੈ।
ਲਸਣ, ਇਹ ਲਸਣ।
ਇੱਧਰ ਰਾਇਲ ਐਨਫੀਲਡ ਬੁਲਟ ਵਾਲੇ।
ਏਜੰਸੀ ਨੇ ਪਾਈਆਂ ਸੀ 183 ਦਾ ਕਹਿੰਦੇ।
ਇੱਧਰ ਗੁੜ ਆ।
ਇਹਦੇ ਨਾਲ ਦੇ ਬਾਈ ਉਹ ਸਵੇਰੇ ਬਣੇ ਆ।
ਇੱਧਰ ਘੁਲਾੜ ਦਾ ਗੁੜ। ਇੱਧਰ ਸਮਾਨ ਸਾਰਾ ਇਹ। ਇਹ ਫਰੂਟ।
ਜਾਮਣ, ਛੁਹਾਰਾ, ਅਦਰਕ, ਨਿੰਬੂ।
ਇਹ ਘਰੇਲੂ ਸਮਾਨ ਆਪਣਾ।
ਫਿਰ ਮੈਂ ਦੇਣਾ ਪਤਾ ਕੋਈ ਨਾ।
<laughs>
ਲੱਗ ਗਿਆ ਭਾਈ, ਕੀੜਾ ਲੱਗ ਗਿਆ, ਦੰਦ ਸਾਫ਼ ਨਹੀਂ ਹੁੰਦੇ, ਦੰਦ ਕਰ ਲਓ ਭਾਈ ਦੁੱਧ ਵਰਗੇ ਚਿੱਟੇ। ਇਹ ਚੂਰਨ ਗੈਸ ਵਾਸਤੇ, ਕਬਜ਼ ਵਾਸਤੇ ਤੇਜ਼ਾਬ ਬਣਦਾ ਹੈ, ਭੁੱਖ ਨਹੀਂ ਲੱਗਦੀ, ਖੱਟੇ ਮਿੱਠੇ ਡਕਾਰ ਆਉਂਦੇ ਨੇ।
प्याज डाल दिया कर लो ना। आओ भाई, भाई सलाद काटन ਲਈ, सब्जी काटन ਲਈ। ये आ गया ਨਵੇਂ आइटम।
ਜੋੜਾਂ ਦਾ ਦਰਦ, ਗਠੀਏ ਦਾ ਦਰਦ, ਕੰਨ ਵਗਦੇ ਨੇ, ਕੰਨ ਡੁੱਲਦੇ ਨੇ, ਘੜੀ ਦੀ ਆਵਾਜ਼ ਨਹੀਂ ਸੁਣਦੀ ਕੰਨਾਂ ਤੋਂ, ਦੰਦ ਕਰ ਲਓ ਭਾਈ ਚਿੱਟੇ ਦੁੱਧ ਵਰਗੇ।
आलू रख दो ऐसे, रख के दबा दो, फिंगर चिप्स फर्स्ट क्लास बनाता है। घर में आपको प्याज काटनी है,
सारा कुछ
ਆਪੋ ਆਪਣਾ
ऐसे रखेंगे दबाएंगे, ये लो जी 3 पकौड़े के लिए, दोबारा डाल देना दाल तड़के के लिए।
काटेंगे सर, मल्टीपर्पज आइटम होगा, सारी मशीन में सारे काम।
ਗੱਡੀ ਆਈ ਹੈ, ਇਹ ਸੰਤਾਂ ਮਹਾਂਪੁਰਸ਼ਾਂ ਦੀ ਦੇਸੀ ਦਵਾਈ ਹੈ।
कटना है टमाटर, ऐसे 2 पीस कर दो टमाटर के, रख के दबाएंगे, फर्स्ट क्लास तड़के के लिए टमाटर चॉप हो जाएगा।
ਜਿਹੜੇ ਮੇਰੇ ਵੀਰ ਕਹਿੰਦੇ ਧੁੰਦਲਾ ਧੁੰਦਲਾ ਦਿਸਦਾ ਏ, ਚੌਲਾ ਚੌਲਾ ਦਿਸਦਾ ਏ, ਕਈ ਮਾਤਾ ਭੈਣਾਂ ਕਹਿੰਦੀਆਂ ਸਿਲਾਈ ਕਢਾਈ ਦਾ ਕੰਮ ਕਰਦੇ ਆ, ਸੂਈ ਸਤਾਗਾ ਨਹੀਂ ਪਾਇਆ ਜਾਂਦਾ, ਨਿਗਾਹ ਪਾੜਦੀ ਏ, ਅੱਖਾਂ ਚੋਂ ਚੰਮ ਚੰਮ ਪਾਣੀ ਡਿੱਗਦਾ ਏ, ਚੌਲੇ ਪੈਂਦੇ ਨੇ, ਧੁੰਦਲਾ ਧੁੰਦਲਾ ਦਿਸਦਾ ਏ, ਸਲਾਈ ਜ਼ਰੂਰ ਪਾ ਲਓ।
इसी के अंदर काटनी है भाजी, मेथी, पालक, धनिया, बथुआ, कोई भी साग धो के साफ करके डाल दो इसके अंदर, पालक का, सरसों का, मेथी का, चने का, कोई भी साग काट सकते। सफाई करनी है, यहाँ से खोलो, पानी डालो, साफ। 10 साल दबा के चलाओ, अनब्रेकेबल है, कहीं भी किचन में गिरने से, चलाने से टूटता नहीं है, इतना हैवी बनाया है।
ਗੈਸ ਵਾਸਤੇ ਚੂਰਨ ਹੈ ਭਾਈ। ਜਿਹੜੇ ਮੇਰੇ ਵੀਰ ਕਹਿੰਦੇ ਖੱਟੇ ਮਿੱਠੇ ਡਕਾਰ ਆਉਂਦੇ ਨੇ, ਭੁੱਖ ਨਹੀਂ ਲੱਗਦੀ, ਕਬਜ਼ ਰਹਿੰਦੀ ਹੈ, ਕੰਨ ਵਗਦੇ ਨੇ, ਕੰਨ ਡੁੱਲਦੇ ਨੇ, ਕਈ ਮੇਰੇ ਵੀਰ ਕਹਿੰਦੇ ਘੜੀ ਦੀ ਆਵਾਜ਼ ਨਹੀਂ
ये आएगा जी, सब लिखा है, छपा है, पढ़ो और करो, डेली यूज की आइटम। ऐसे ही दोबारा फिट हो जाएगा,
ये वाला तो 550 रुपए का
ਸੁਣਦੀ ਕੰਨਾਂ ਤੋਂ, ਕੀੜਾ
इससे ब्लेड में कोई धार नहीं, कोई शार्पनर नहीं, नुकीले हमेशा तेज रहेगा।
है सर सिंगल आइटम, और ये वाला सिंगल है 250 रुपए का है, और ये वाला सिंगल है 100 रुपए का, मगर 750 में दे रहे हैं तीनों का सेट। हर तरीके से चला सकते हैं सर, देखने दिखाने के कोई पैसे नहीं, जैसे मर्जी यूज करो आप, कोई दिक्कत नहीं इसमें। ऐसे आलू का फ्राइया वास्ते काटते हो आप, इसी में रखना है, ऐसे इस साइड सीधा पीस करके रखेंगे, रख के दबा दो तो ये फ्राइया वास्ते काटो आप इसी में। या गाजर मूली अचार सलाद वास्ते काटनी है आपने इसी में, या गंडे चीरने आपने सर इसी में इस तरीके से रख दो, दबा दो जी, कट गए पीस आपको। अगर बारीक बनाना है आपने तो नेक्स्ट टाइम दोबारा से रखेंगे, ब्लेड बदलने का कोई झंझट नहीं होता बिल्कुल भी आपका सर। रख के दबाएंगे तो छोटा पीस होगा आपका इसी में। ऐसे टमाटर काटना है सर इसी के बीच में आपने, सॉफ्ट एंड हार्ड जैसा मर्जी, तो टमाटर काटेंगे आप इसी में, रखो दबा दो जी, टमाटर कट गए पीस आपका, अलग अलग पीस होगा। पालक का साग, मेथी का साग, सरसों का साग, चने का।
ਇਹ ਵੀ ਹੋ ਸਕਦਾ ਇਹ ਵੀ ਤੁਹਾਡੇ ਲਈ ਇਹ ਡੈਮੋ ਹੋਣ ਜਿਹੜੇ ਤੁਸੀਂ ਖੜਕਾਉਣੇ ਕਿਤੇ ਉਹ ਟੁੱਟ ਜੇ।
नहीं सर, मैं ये नहीं कह रहा ਤੁਸੀਂ ਨਵਾਂ ले जाओ, एक गिलास पानी का खर्चा है, ये लेके जाओ ਤੁਸੀਂ, बिल्कुल सर। अगर ये लेना है तो एक गिलास पानी का खर्चा है, ये ले जाओ मेरी तरफ से, आप कोई जरूरी नहीं आप नवा लो, वो खोल के चला लूंगा, कोई दिक्कत नहीं। कलर।
ਚੱਲਦੇ ਹਾਂ ਹੁਣ ਆਪਾਂ ਆਹ ਹਾਲ ਦੇਖਦੇ ਹਾਂ, ਇਹ ਹਾਲ ਦੇ ਵਿੱਚ ਆਪਾਂ ਨੂੰ ਕੀ ਕੀ ਦੇਖਣ ਨੂੰ ਮਿਲਦਾ। ਸਾਰੀਆਂ ਉਸੇ ਤਰ੍ਹਾਂ ਇੱਥੇ ਵੀ ਸਟਾਲਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਇਹ ਵੀ ਸਾਰਾ ਜਿਵੇਂ ਦੁੱਧ ਵਧਾਉਣ ਵਾਲੇ ਪ੍ਰੋਡਕਟ ਆ ਗਏ, ਉਹ ਸਾਰਾ ਕੁਝ ਇੱਥੇ ਹੈਗਾ। ਬਹੁਤ ਇਕੱਠ ਆ ਆਹ ਹਾਲ 'ਚ, ਬਹੁਤ ਇਕੱਠ ਆ, ਦੂਏ 'ਚ ਹਲੇ ਠੀਕ ਸੀ। ਆਹ ਸਾਰੇ ਆ ਗਏ ਪਸ਼ੂਆਂ ਦੇ ਨਾਲ ਸੰਬੰਧਿਤ ਜਿਹੜੀ ਮਸ਼ੀਨਰੀ ਹੈ ਉਹ। ਆਹ ਸਾਰਾ ਮੈਟ ਆ ਗਏ, ਜਿਵੇਂ ਆਹ ਟੋਲੀਆਂ ਆ ਗਈਆਂ ਦੁੱਧ ਵਾਲੀਆਂ, ਡੇਅਰੀ ਫਾਰਮਿੰਗ ਦੇ ਨਾਲ ਸੰਬੰਧਿਤ ਆ ਇਹ ਸਾਰਾ ਸਮਾਨ। ਬਾਕੀ ਇੱਧਰ ਵੀ ਨਾਲ ਨਾਲ ਉਸੇ ਤਰ੍ਹਾਂ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਆ ਵੀ ਸਾਰਾ ਪਸ਼ੂਆਂ ਦੇ ਨਾਲ ਸੰਬੰਧਿਤ ਜਿਹੜੇ ਪ੍ਰੋਡਕਟ ਨੇ ਉਹ ਆ ਗਏ।
ਇੱਥੇ ਵੀ ਸਾਰੇ ਪਸ਼ੂਆਂ ਦੇ ਨਾਲ ਸੰਬੰਧਿਤ ਪ੍ਰੋਡਕਟ ਨੇ, ਖਾਲ ਫੀਡ ਹੋ ਗਈ ਜਿਵੇਂ। ਇਸ ਤਰ੍ਹਾਂ ਇੱਥੇ ਸਾਰੀਆਂ ਇਹ ਸਟਾਲਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਆਹ ਇਸ ਤਰ੍ਹਾਂ ਸਾਰੀਆਂ ਜਿਵੇਂ ਪਸ਼ੂਆਂ ਦੇ ਨਾਲ ਸੰਬੰਧਿਤ ਇਹ ਜਿਹੜੇ ਪ੍ਰੋਡਕਟ ਨੇਗੇ।